ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਰਪੰਚ ਚਮਕੌਰ ਸਿੰਘ, ਪਿੰਡ ਹਰੀਏਵਾਲਾ, ਜ਼ਿਲ੍ਹਾ ਫਰੀਦਕੋਟ। ਅੱਜ ਇੱਕ ਅਹਿਮ ਮੁੱਦੇ 'ਤੇ ਗੱਲ ਕਰਨੀ ਹੈ ਕਿ ਪੰਜਾਬ ਸਿਰ ਜਿਹੜਾ ਕਰਜ਼ਾ ਕਿੰਨਾ ਅਤੇ ਕਿਹੜੀ ਸਰਕਾਰ ਵੇਲੇ ਕਿੰਨਾ ਕਰਜ਼ਾ ਚੜ੍ਹਿਆ। ਇਹ ਗੱਲ ਕਰਨ ਦਾ ਤਾਂ ਮਤਲਬ ਬਣਦਾ ਕਿ ਆਪਾਂ ਨੂੰ ਲੱਗਦਾ ਕਿ ਸਰਕਾਰਾਂ ਸਭ ਕੁਛ ਹੀ ਕਰ ਸਕਦੀਆਂ, ਸਰਕਾਰ ਕੋਲੇ ਬਹੁਤ ਕੁਛ ਹੈ, ਪਰ ਆਪਾਂ ਮੇਨਲੀ ਗੱਲ ਕਰਾਂਗੇ ਕਿ ਸਰਕਾਰ ਵੀ ਕਿੱਥੇ ਜੇ ਖੜ੍ਹੀ ਹੈ, ਕਿਹੜੀ ਸਰਕਾਰ ਨੇ ਕਿੰਨਾ ਕਰਜ਼ਾ ਲਿਆ। ਬਾਹਲਾ ਲੰਮਾ ਟਾਈਮ ਆਪਾਂ ਨਹੀਂ ਲੈਣਾ, 1-2 ਮਿੰਟ ਹੀ ਲਾਉਣੇ ਆ। 1997 ਤੋਂ ਲੈ ਕੇ 2025 ਤੱਕ ਆਪਾਂ ਗੱਲ ਕਰਾਂਗੇ। 1997 ਦੇ ਵਿੱਚ ਜਦੋਂ ਸਰਕਾਰ ਬਣਦੀ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਤੇ ਭਾਜਪਾ ਦੀ ਸਾਂਝੀ ਸਰਕਾਰ ਬਣਦੀ ਆ, ਅਕਾਲੀ ਦਲ ਭਾਜਪਾ, ਉਸ ਟਾਈਮ ਪੰਜਾਬ ਦੇ ਸਿਰ ਕਰਜ਼ਾ ਸੀ 23,000 ਕਰੋੜ ਰੁਪਈਆ। ਇਕੱਲਾ 23,000 ਕਰੋੜ ਰੁਪਈਆ ਕਰਜ਼ਾ ਸੀ ਜਿਸ ਦਿਨ ਬਾਦਲ 1997 ਦੇ ਵਿੱਚ ਮੁੱਖ ਮੰਤਰੀ ਬਣਦਾ। ਉਸ ਟਾਈਮ ਬਾਦਲ ਸਾਹਿਬ 5 ਸਾਲਾਂ ਦੇ ਵਿੱਚ 13,800 ਕਰੋੜ ਰੁਪਈਆ ਕਰਜ਼ਾ ਲੈ ਲੈਂਦੇ ਆ। ਅਤੇ ਜਦੋਂ ਇਹ 2002 ਤੱਕ ਇਹ ਸਰਕਾਰ ਚੱਲਦੀ ਹੈ, 2002 ਦੇ ਵਿੱਚ ਕੁਰਸੀ ਛੱਡਦੇ ਨੇ, ਤਾਂ ਪੰਜਾਬ ਸਿਰ ਕਰਜ਼ਾ 36,800 ਕਰੋੜ ਬਣ ਜਾਂਦਾ। ਫਿਰ 2002 ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਹੈ, ਕੈਪਟਨ ਅਮਰਿੰਦਰ ਸਿੰਘ। ਉਸ ਟਾਈਮ ਜਦੋਂ ਕੈਪਟਨ ਅਮਰਿੰਦਰ ਸਿੰਘ ਆਪਣੇ ਮੁੱਖ ਮੰਤਰੀ ਬਣਦੇ ਨੇ, ਕਾਰਜਕਾਲ ਸੰਭਾਲਦੇ ਨੇ, ਉਸ ਟਾਈਮ ਪੰਜਾਬ ਸਿਰ ਕਰਜ਼ਾ 36,800 ਕਰੋੜ ਰੁਪਈਆ ਬਾਦਲ ਸਾਹਿਬ ਦੇ ਟਾਈਮ ਦਾ ਇਹਨਾਂ ਨੂੰ ਛੱਡ ਕੇ ਜਾਂਦੇ ਨੇ। ਅਤੇ 5 ਸਾਲਾਂ ਦੇ ਵਿੱਚ ਵਿਕਾਸ ਕਰਕੇ, ਵਿਕਾਸ ਦੇ ਨਾਮ 'ਤੇ ਜਾਂ ਕਹਿ ਲਓ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ 51,100 ਕਰੋੜ ਦਾ ਕਰਜ਼ਾ ਹੋਰ ਲੈ ਲਿਆ। 5 ਸਾਲ ਚੱਲੀ ਸਰਕਾਰ 2002 ਤੋਂ ਲੈ ਕੇ 2007 ਤੱਕ, ਅਤੇ ਇਹਨਾਂ ਨੇ, ਸੋਰੀ, 51,000 ਕਰੋੜ ਰੁਪਈਆ ਪੰਜਾਬ ਸਿਰ 5 ਸਾਲਾਂ 'ਚ ਕਰਜ਼ਾ ਚੜ੍ਹ ਗਿਆ। ਇਹਨਾਂ ਨੇ ਕਰਜ਼ਾ ਲਿਆ 14,300 ਕਰੋੜ। ਮੰਨ ਲਓ ਕਿ ਬਾਦਲ ਨੇ ਕਰਜ਼ਾ ਲਿਆ 5 ਸਾਲਾਂ ਦੇ ਵਿੱਚ 1997 ਤੋਂ 2 ਤੱਕ 13,800, ਕੈਪਟਨ ਨੇ 2 ਤੋਂ 7 ਤੱਕ ਲਿਆ 14,300, ਅਤੇ ਕਰਜ਼ਾ ਹੋ ਚੁੱਕਿਆ 51,100। ਉਤੋਂ ਸਾਲ 2007 ਆ ਗਿਆ। 7 ਦੇ ਵਿੱਚ ਬਾਦਲ ਸਾਹਿਬ ਫਿਰ ਸਰਕਾਰ ਬਣਾ ਲੈਂਦੇ ਨੇ ਅਤੇ ਬਾਦਲ ਸਾਹਿਬ ਜਦੋਂ ਸਰਕਾਰ ਬਣਾਉਂਦੇ ਨੇ, ਭਾਜਪਾ ਅਕਾਲੀ ਦਲ ਦੀ ਸਾਂਝੀ ਸਰਕਾਰ 7 ਦੇ ਵਿੱਚ ਆਉਂਦੀ ਆ। ਮੇਨਲੀ ਕਰਜ਼ੇ ਦਾ ਦੌਰ ਆ ਜਿਹੜਾ ਉਦੋਂ ਵਧਣਾ ਸ਼ੁਰੂ ਹੁੰਦਾ। ਉਦੋਂ ਕੈਪਟਨ ਸਾਹਿਬ ਇਹਨਾਂ ਨੂੰ 51,100 ਕਰੋੜ ਕਰਜ਼ਾ ਛੱਡ ਕੇ ਜਾਂਦੇ ਨੇ ਅਤੇ ਬਾਦਲ ਸਾਹਿਬ 2007 ਤੋਂ ਲੈ ਕੇ 2012 ਤੱਕ 31,900 ਕਰੋੜ ਰੁਪਈਆ ਕਰਜ਼ਾ ਲੈ ਲੈਂਦੇ ਨੇ 5 ਸਾਲਾਂ ਵਿੱਚ, ਅਤੇ ਕਰਜ਼ਾ ਹੋ ਜਾਂਦਾ 83,000 ਕਰੋੜ। ਉਸ ਤੋਂ ਵੀ ਜ਼ਿਆਦਾ ਜਿਹੜੇ ਡਰਾਵਣੇ ਕਹਿ ਲਓ ਤੁਸੀਂ ਪੰਜਾਬ ਵਾਸਤੇ ਕਹਿ ਲਓ ਮਾੜੇ ਦਿਨ, ਜਦੋਂ ਕਰਜ਼ਾ ਵਧਿਆ। ਉਸ ਤੋਂ ਬਾਅਦ 2012 ਆ ਜਾਂਦਾ ਅਤੇ ਬਾਦਲ ਸਾਹਿਬ ਦੀ ਦੁਬਾਰਾ ਸਰਕਾਰ ਰਿਪੀਟ ਕਰ ਜਾਂਦੀ ਆ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ।
ਉਸ ਸਮੇਂ ਦੇ ਜਿਹੜੇ ਅੰਕੜੇ ਆ, ਉਹ ਬਹੁਤ ਵੱਡੇ ਆ। ਉਦੋਂ ਕੀ ਹੁੰਦਾ ਕਿ ਜਦੋਂ 2007 ਤੋਂ ਲੈ ਕੇ 12 ਤੱਕ ਸਰਕਾਰ ਚੱਲਦੀ ਹੈ ਬਾਦਲ ਸਾਹਿਬ ਦੀ, ਦੁਬਾਰਾ ਫਿਰ ਰਿਪੀਟ ਕਰ ਜਾਂਦੀ ਹੈ 7 ਤੋਂ ਲੈ ਕੇ 12 ਤੱਕ, 12 ਤੋਂ ਲੈ ਕੇ 17 ਤੱਕ। ਜਦੋਂ 12 ਤੋਂ 17 ਬਣਦੀ ਹੈ, ਉਦੋਂ 83,000 ਕਰੋੜ ਰੁਪਈਆ ਹੁੰਦਾ। ਪਹਿਲੀ ਸਰਕਾਰ ਦੇ ਵਿੱਚ 31,000 ਕਰੋੜ ਲੈਂਦੇ ਹਨ ਅਤੇ ਦੂਜੀ ਸਰਕਾਰ ਜਦੋਂ ਬਣਦੀ ਹੈ, ਉਦੋਂ 1,04,000 ਕਰੋੜ ਰੁਪਈਆ ਕਰਜ਼ਾ ਲਿਆ ਜਾਂਦਾ। 1,04,000 ਕਰੋੜ ਰੁਪਈਆ ਕਹਿੰਦੇ ਬਹੁਤ ਵੱਡੇ ਲੈਵਲ 'ਤੇ ਸੰਗਤ ਦਰਸ਼ਨ ਕਰਕੇ ਲੋਕਾਂ ਨੂੰ ਗੱਫੇ ਸਿੱਟੇ ਗਏ, ਵਿਕਾਸ ਕਹਿ ਲਓ, ਐਸ਼ੋ ਆਰਾਮ ਕਹਿ ਲਓ, ਕੁਛ ਕਹਿ ਲਓ। ਉਹਦੇ ਵਿੱਚ ਤੀਜੀ ਵਾਰ ਸਰਕਾਰ ਬਣਾਉਣ ਦੇ ਚੱਕਰ ਦੇ ਵਿੱਚ ਬਹੁਤ ਮੋਟਾ ਪੈਸਾ ਕਰਜ਼ਾ ਲਿਆ ਗਿਆ, 1,04,000 ਕਰੋੜ। ਉਸ ਟਾਈਮ ਜਦੋਂ 2017 'ਚ ਬਾਦਲ ਸਾਹਿਬ ਕੁਰਸੀ ਛੱਡਦੇ ਆ, ਉਸ ਟਾਈਮ 1,87,000 ਕਰੋੜ ਰੁਪਈਆ ਕਰਜ਼ਾ ਪੰਜਾਬ ਸਿਰ ਹੋ ਜਾਂਦਾ। 2007 ਦੇ ਵਿੱਚ ਜਿਹੜਾ ਇਕੱਲਾ 51 ਸੀ, 10 ਸਾਲ ਰਾਜ ਕਰਨ ਤੋਂ ਬਾਅਦ 1,87,000 ਕਰੋੜ ਰੁਪਈਆ ਉਹ ਕਰਜ਼ਾ ਹੋ ਜਾਂਦਾ ਪੰਜਾਬ ਸਿਰ। ਉਸ ਤੋਂ ਬਾਅਦ 2017 ਦਾ ਟਾਈਮ ਆਉਂਦਾ, 17 ਦੇ ਵਿੱਚ ਕੈਪਟਨ ਸਾਹਿਬ ਆ ਜਾਂਦੇ ਨੇ। ਕੈਪਟਨ ਸਾਹਿਬ ਵਾਂਗਡੋਰ ਜਦੋਂ ਸੰਭਾਲਦੇ ਨੇ ਤੇ ਬਾਦਲ ਸਾਹਿਬ ਉਹਨਾਂ ਨੂੰ 1,87,000 ਕਰੋੜ ਕਰਜ਼ਾ ਦੇ ਜਾਂਦੇ ਆ। ਅਤੇ ਕੈਪਟਨ ਅਮਰਿੰਦਰ ਸਿੰਘ ਫਿਰ ਜਦੋਂ ਆਉਂਦੇ ਨੇ, ਚਰਨਜੀਤ ਚੰਨੀ ਦਾ ਵੀ ਵਿੱਚ ਕਾਰਜਕਾਲ ਰਹਿੰਦਾ, ਇਹ ਉਦੋਂ 96,000 ਕਰੋੜ ਰੁਪਈਆ ਕਰਜ਼ਾ ਲੈਂਦੇ ਨੇ, ਜਿਹੜੇ ਕਿ 5 ਸਾਲਾਂ ਪਿਛਲਾ ਬਾਦਲ ਦਾ ਰਿਕਾਰਡ ਤਾਂ ਨਹੀਂ ਤੋੜ ਸਕੇ, ਪਰ ਉਹ 96,000 ਕਰੋੜ ਰੁਪਈਆ ਲੈ ਕੇ ਕੈਪਟਨ ਅਮਰਿੰਦਰ ਸਿੰਘ ਅਤੇ ਚਰਨਜੀਤ ਚੰਨੀ ਜਿਹੜੇ ਆ 2022 ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆ ਜਾਂਦੀ ਹੈ, 2022 ਦੇ ਵਿੱਚ ਇਹ ਕੁਰਸੀ ਛੱਡਦੇ ਨੇ। ਜਦੋਂ 2022 ਦੇ ਵਿੱਚ ਕੁਰਸੀ ਛੱਡਦੇ ਨੇ, ਉਸ ਟਾਈਮ 96,000 ਕਰੋੜ ਰੁਪਈਆ ਇਹਨਾਂ ਦਾ 1,87,000 ਕਰੋੜ 'ਚ ਪਲੱਸ ਕਰਕੇ 2,83,000 ਕਰੋੜ ਰੁਪਈਆ ਜਿਹੜਾ ਭਗਵੰਤ ਮਾਨ ਜੀ ਨੂੰ ਹੈਂਡਓਵਰ ਕਰ ਦਿੰਦੇ ਨੇ ਵੀ ਇੰਨੇ ਪੈਸੇ ਪੰਜਾਬ ਸਿਰ ਹੈਗੇ ਆ। ਉਸ ਟਾਈਮ ਜਦੋਂ ਭਗਵੰਤ ਜੀ ਕੁਰਸੀ 'ਤੇ ਬਹਿੰਦੇ ਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ, ਉਸ ਟਾਈਮ ਪੰਜਾਬ 'ਤੇ 2,83,000 ਕਰੋੜ ਰੁਪਈਆ ਕਰਜ਼ਾ ਸੀਗਾ। ਉਸ ਤੋਂ ਬਾਅਦ ਜਿਵੇਂ ਰੀਤੀ ਰਿਵਾਜ ਚੱਲੀ ਆਉਂਦਾ ਪਿੱਛੇ ਸਰਕਾਰਾਂ ਦਾ, ਮਜਬੂਰੀਆਂ ਬਣੀਆਂ ਨੇ ਕਰਜ਼ੇ ਲੈ ਕੇ ਸਰਕਾਰਾਂ ਚਲਾਉਣ ਦਾ, 3.75 ਸਾਲ ਤਕਰੀਬਨ ਇਹ ਸਰਕਾਰ ਨੂੰ ਹੋ ਗਏ ਆ। 91,000 ਕਰੋੜ ਰੁਪਈਆ ਇਹ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਤੋਂ ਪਹਿਲਾਂ ਜਿਹੜਾ ਕਰਜ਼ਾ ਲੈ ਚੁੱਕੇ ਆ। ਮੇਨਲੀ ਗੱਲ ਇਹ ਹੈ ਕਿ ਆਪਾਂ ਨੂੰ ਇਸ ਚੀਜ਼ ਤੋਂ ਪੰਜਾਬ ਸਰਕਾਰ ਦਾ ਫਿਕਰ ਨੂੰ ਛੱਡ ਕੇ ਪੰਜਾਬ ਦਾ ਫਿਕਰ ਕਰਨ ਦੀ ਲੋੜ ਹੈ। ਜਿਹੜੀਆਂ ਮੁਫਤਖੋਰੀਆਂ ਚੱਲ ਰਹੀਆਂ ਨੇ, ਸਬਸਿਡੀਆਂ ਚੱਲ ਰਹੀਆਂ ਨੇ, ਫ੍ਰੀ ਬੱਸ ਕਿਰਾਏ ਜਿਹੜੇ ਲਾਲਚ ਦਿੱਤੇ ਜਾ ਰਹੇ ਨੇ, ਫ੍ਰੀ ਰਾਸ਼ਨ, ਫ੍ਰੀ ਇਹ ਉਹ, ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਪਾਂ ਜਦੋਂ ਹੁਣ ਪੰਜਾਬ ਜਿਹੜਾ ਚੱਲ ਰਿਹਾ ਕਰਜ਼ੇ 'ਤੇ ਚੱਲ ਰਿਹਾ। ਹਰ ਸਾਲ ਪੰਜਾਬ ਜਿਹੜਾ 32,000 ਕਰੋੜ ਤੋਂ ਲੈ ਕੇ 33,000 ਕਰੋੜ ਕਰਜ਼ਾ ਲੈ ਕੇ ਹਰ ਸਾਲ ਚੱਲਦਾ। ਅਤੇ ਇਹਦਾ ਜਿਹੜੇ ਮੰਨ ਲਓ ਡਾਟੇ ਇਕੱਠੇ ਕੀਤੇ ਗਏ ਨੇ, ਉਹਦੇ ਵਿੱਚ ਜਿਹੜੀ ਵਾਰਨਿੰਗ ਦਿੱਤੀ ਗਈ ਹੈ ਕਿ ਸਰਕਾਰ ਇਸ ਹਿਸਾਬ ਨਾਲ ਕੋਈ ਵੀ ਆ ਜਾਵੇ ਪੰਜਾਬ ਦੇ ਵਿੱਚ, ਜਿਹੜੀ ਮਰਜ਼ੀ ਸਰਕਾਰ ਆ ਜੇ, ਜਿਹੜੀ ਚੱਲਣ ਵਾਲੀ ਨਹੀਂ ਗੀ ਬਾਹਲਾ ਟਾਈਮ, 5 ਤੋਂ 7 ਸਾਲ ਸਰਕਾਰ ਚੱਲੂਗੀ, ਕੋਈ ਵੀ ਇਸ ਤੋਂ ਬਾਅਦ ਆ ਜੇ ਪੰਜਾਬ ਦੇ ਵਿੱਚ। ਇਹ ਨਹੀਂ ਕਿ ਆਪਾਂ ਸਰਕਾਰ ਬਦਲ ਲਾਂਗੇ ਜਾਂ ਹੋਰ ਸਰਕਾਰ ਆਊਗੀ ਆਪਣੇ ਵਾਸਤੇ ਬਿਹਤਰ ਕਰ ਸਕਦੀ ਹੈ। ਮੇਨਲੀ ਗੱਲ ਇਹ ਹੈ ਕਿ ਜਿਹੜਾ ਵੀ ਮੁਫਤਖੋਰੀ ਦਾ ਆਪਾਂ ਨੂੰ ਝਾਂਸੇ ਦਿੰਦੇ ਆ, ਇਹਨਾਂ ਤੋਂ ਬਾਹਰ ਨਿਕਲਣ ਦੀ ਲੋੜ ਪੈਣੀ ਹੈ, ਨਹੀਂ ਤਾਂ ਸੜਕਾਂ 'ਤੇ ਲੋਕ ਆ ਜਾਣਗੇ 5-7 ਸਾਲਾਂ ਦੇ ਵਿੱਚ, ਜਿਹੜੀ ਕਹਾਣੀ ਬਹੁਤ ਖਰਾਬ ਹੋ ਜਾਣੀ ਹੈ। ਕਿਉਂਕਿ ਤੁਸੀਂ ਆਪ ਹੀ ਹਿਸਾਬ ਲਾ ਲਓ, ਜੇ ਹਜੇ ਵੀ 32,000 33,000 ਕਰੋੜ ਹਰ ਸਾਲ ਕਰਜ਼ਾ ਆਪਾਂ ਲਵਾਂਗੇ ਅਤੇ ਕਰਜ਼ੇ ਵੱਲੋਂ ਤਾਂ ਜਵਾਬ ਆ ਜਿਹੜਾ ਮਿਲ ਚੁੱਕਿਆ। ਕਰਜ਼ਾ ਹੁਣ ਆਪਾਂ ਨੂੰ ਅੱਗੇ ਸਰਕਾਰ ਨੂੰ ਨਹੀਂ ਮਿਲਣਾ। ਅਤੇ ਜਿਹੜੇ ਆਪਾਂ ਕਹਿ ਦਿੰਦੇ ਹਾਂ ਹੜ੍ਹਾਂ ਦੇ ਵਿੱਚ ਇੰਨਾ ਸਰਕਾਰ ਪੈਸਾ ਦੇਵੇ ਜੀ, ਉਹ ਦੇਵੇ, ਸਰਕਾਰ ਪੈਸਾ ਕਿੱਥੋਂ ਦੇ ਦੂਗੀ? ਸਰਕਾਰ ਕੋਲੋਂ ਆਪਾਂ ਹੁਣ ਹਰ ਸਾਲ ਜਿਹੜੀ ਸਰਕਾਰ ਇਸ ਟਾਈਮ ਦਾ ਜਿਹੜਾ ਮੇਨਲੀ ਆ ਜਿਹੜਾ ਵਿਆਜ ਆ ਇਕੱਲਾ, ਉਹ 23,000 ਕਰੋੜ ਰੁਪਈਆ ਤਾਰ ਰਹੀ ਹੈ ਸਰਕਾਰ। ਵਿਆਜ 23,000 ਕਰੋੜ ਰੁਪਈਆ ਵਿਆਜ ਤਾਰ ਕੇ 32,000 ਕਰੋੜ ਰੁਪਈਆ ਫੇਰ ਕਰਜ਼ਾ ਲੈ ਲੈਂਦੀ ਹਰ ਸਾਲ। ਇਹ ਨਹੀਂ ਆਪਾਂ ਕਹਿੰਦੇ ਵੀ ਇਹ ਸਰਕਾਰ ਹੈ ਜਾਂ ਕੁਛ ਨਹੀਂ ਕਰ ਸਕਦੀ, ਕੋਈ ਵੀ ਸਰਕਾਰ ਆ ਜੇ, ਸਰਕਾਰ ਨੂੰ ਮੁਫਤਖੋਰੀ ਹੈ ਜਿਹੜੀ ਉਹ ਬੰਦ ਕਰਨੀ ਪਊਗੀ, ਜਿਹੜੀਆਂ ਸਬਸਿਡੀਆਂ ਇਹ ਬੰਦ ਕਰਨੀਆਂ ਪੈਣਗੀਆਂ ਜੇ ਪੰਜਾਬ ਨੂੰ ਪੈਰਾਂ ਸਿਰ ਕਰਨਾ। ਨਹੀਂ ਤਾਂ ਸੈਂਟਰ ਸਰਕਾਰ ਦੀ ਆਪਣੇ 'ਤੇ ਪਹਿਲਾਂ ਹੀ ਅੱਖ ਹੈਗੀ ਹੈ, ਉਹਨਾਂ ਨੇ ਹੌਲੀ ਹੌਲੀ ਪੰਜਾਬ 'ਤੇ ਕਾਬਜ਼ ਹੋ ਜਾਣਾ। ਜਿਹੜਾ ਉਹਨਾਂ ਦਾ ਸਿਸਟਮ ਆਪਾਂ ਨੂੰ ਸੰਭਲਣ ਦੀ ਲੋੜ ਹੈ। ਅਤੇ ਆਪਾਂ ਮੇਨਲੀ ਸਰਕਾਰ ਨੂੰ ਦੋਸ਼ੀ ਠੱਲੀ ਜਾਂਦੇ ਹਾਂ ਵੀ ਆਹ ਕੋਈ ਵੀ ਸਰਕਾਰ ਆ ਕੇ ਆਹ ਨਹੀਂ ਦਿੰਦੀ। ਸਰਕਾਰਾਂ ਨੇ ਕਰਜ਼ੇ ਚੜ੍ਹਾਏ, ਆਪਦੀਆਂ ਗਲਤੀਆਂ ਨਾਲ ਚੜ੍ਹਾਏ ਆ, ਪਰ ਹੁਣ ਇਹਨਾਂ ਦੀ ਮਜਬੂਰੀ ਬਣ ਚੁੱਕੀ ਹੈ। ਹੁਣ ਪੰਜਾਬ ਨੂੰ ਚਲਾਉਣ ਵਾਸਤੇ ਇਹਨਾਂ ਨੂੰ ਕਰਜ਼ੇ ਤੋਂ ਬਿਨਾਂ ਹੋਰ ਕੁਛ ਨਹੀਂ ਦਿਖ ਰਿਹਾ। ਪ੍ਰਾਪਰਟੀਆਂ ਤਕਰੀਬਨ ਸਾਰੀਆਂ ਗਹਿਣੇ ਹੋ ਚੁੱਕੀਆਂ ਨੇ। ਹੁਣ ਤਾਂ ਮੇਨਲੀ ਗੱਲ ਹੈ ਕਿ ਲੋਕਾਂ ਨੂੰ ਇਹ ਭੁੱਲਣਾ ਪਵੇਗਾ, ਮੁਫਤਖੋਰੀ ਦਾ ਸਾਰਾ ਕੁਛ ਛੱਡਣਾ ਪਵੇਗਾ ਜੇ ਪੰਜਾਬ ਨੂੰ ਪੈਰਾਂ ਸਿਰ ਕਰਨਾ। ਧੰਨਵਾਦ ਬਾਈ ਜੀ, ਜਾਣਕਾਰੀ ਚੰਗੀ ਲੱਗੀ ਹੋਈ, ਮਿਹਰਬਾਨੀ।